ਅੱਛਾ, ਤੁਹਾਡੇ ਕੋਲ ਜਿਹੜੇ ਰੇਡ ਕਰਕੇ ਜਿਹੜੀ ਸ਼ਰਾਬ ਫੜੀ ਗਈ ਹੈ, ਇਹਦੇ ਬਾਰੇ ਕੀ ਕਹੋਗੇ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵਰਿੰਦਰ ਪੁੱਤਰ ਬੂਟਾ ਸਿੰਘ ਅਤੇ ਰਾਮ ਸਿੰਘ ਪੁੱਤਰ ਹੀਰਾ ਸਿੰਘ, ਜੋ ਕਿ ਨਜਾਇਜ਼ ਸ਼ਰਾਬ ਵੇਚਣ ਦਾ ਕੰਮ ਕਰਦੇ ਹਨ, ਘਰ ਵਿੱਚੋਂ ਸ਼ਰਾਬ ਜਿਹੜੀ ਨਜਾਇਜ਼ ਵੇਚ ਰਹੇ ਹਨ, ਜੋ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਪਾਸੋਂ 16 ਪੇਟੀਆਂ ਸ਼ਰਾਬ ਰਿਕਵਰ ਕੀਤੀ ਹੈ ਤੇ ਐਕਸਾਈਜ਼ ਐਕਟ ਦੇ ਅਧੀਨ ਉਹਨਾਂ ਦੇ ਵਿਰੁੱਧ ਅਸੀਂ FIR register ਕਰ ਰਹੇ ਹਾਂ।
ਕਿੰਨੇ ਮੁੰਡੇ ਫੜੇ?
ਅਸੀਂ ਦੋ ਮੁੰਡੇ ਫੜੇ ਆ, ਵਰਿੰਦਰ ਤੇ ਰਾਮ ਸਿੰਘ, ਤੇ ਵਰਿੰਦਰ ਸਿੰਘ ਦਾ ਪਿਓ ਬੂਟਾ ਸਿੰਘ, ਜੋ ਆਲਰੇਡੀ ਸ਼ਰਾਬ ਦੇ ਪਰਚੇ 'ਚ ਜੇਲ੍ਹ 'ਚ।
ਇਹਨਾਂ ਦੇ ਪਹਿਲਾਂ ਇੱਕ ਮੁੰਡੇ ਦੇ ਮਾਮਲਾ ਦਰਜ ਨੇ?
ਨਹੀਂ, ਮੁੰਡੇ ਤੇ ਕੋਈ ਸ਼ਰਾਬ ਦਾ ਪਹਿਲਾਂ ਪਰਚਾ ਦਰਜ।
ਤੇ ਨਸ਼ੇ ਦਾ ਵੀ ਆਦੀ ਮੁੰਡਾ ਵੀ?
ਨਹੀਂ, ਨਸ਼ੇ ਦਾ।
ਸਰ, ਇਹ ਦਾਰੂ ਕਿਹੜੀ ਸੀ, ਕਿਹੜੀ ਇਹ ਦੇਸੀ ਆ ਜਾਂ ਕਿਹੜੀ?
ਇਹਨਾਂ ਪਾਸੋਂ 9 ਪੇਟੀਆਂ ਕੈਸ਼, 3 ਪੇਟੀਆਂ ਕਿੰਗ ਗੋਲਡ, 6 ਪੇਟੀਆਂ ਰਾਇਲ ਚੈਲੰਜ, 4 ਬਲੈਕ ਹਾਰਸ ਤੇ 2 ਗਲੈਂਡ ਅਫੇਅਰ ਜਿਹੜੀਆਂ ਰਿਕਵਰ ਕੀਤੀਆਂ ਗਈਆਂ।
ਇਹਨਾਂ ਦਾ ਕੀ ਕਾਰਵਾਈ ਕੀਤੀ ਜਾਏਗੀ?
ਇਹਨਾਂ ਤੇ ਐਕਸਾਈਜ਼ ਐਕਟ ਦੇ ਅਧੀਨ ਜਿਹੜੀ FIR register ਕੀਤੀ ਜਾਏ।
ਮੇਰਾ ਨਾਮ ਐਕਸਾਈਜ਼ ਇੰਸਪੈਕਟਰ ਰਵਿੰਦਰ ਬਾਜਵਾ ਜੀ।
ਤੇ ਅੱਜ ਰੇਡ ਕਿੱਥੇ ਕੀਤੀ ਗਈ ਸਰ?
ਅੱਜ ਮਾਨਯੋਗ ਸੀਪੀ ਸਰ ਅੰਮ੍ਰਿਤਸਰ ਅਤੇ ਮਾਨਯੋਗ ਸਹਾਇਕ ਕਮਿਸ਼ਨਰ ਐਕਸਾਈਜ਼, ਉਹਨਾਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵਰਿੰਦਰ ਸਿੰਘ ਪੁੱਤਰ ਬੂਟਾ ਸਿੰਘ ਅਤੇ ਰਾਮ ਸਿੰਘ ਪੁੱਤਰ ਹੀਰਾ ਸਿੰਘ, ਜਿਹੜੇ ਮਕਬੂਲਪੁਰਾ ਏਰੀਆ ਦੇ ਵਸਨੀਕ ਨੇ, ਇਹ ਕਾਫੀ ਲੰਮੇ ਸਮੇਂ ਤੋਂ ਨਜਾਇਜ਼ ਸ਼ਰਾਬ ਦੀ ਤਸਕਰੀ ਦੇ ਵਿੱਚ ਸ਼ਾਮਿਲ ਨੇ ਅਤੇ ਪਹਿਲਾਂ ਵੀ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਵਰਿੰਦਰ ਸਿੰਘ ਬੂਟਾ ਸਿੰਘ, ਉਹਨਾਂ ਦੇ ਖਿਲਾਫ ਐਕਸਾਈਜ਼ ਦੇ ਕਈ ਮਾਮਲੇ ਦਰਜ ਨੇ ਤੇ ਇਨਫੋਰਮੇਸ਼ਨ ਦੇ ਤਹਿਤ ਆਪਾਂ ਅੱਜ ਉਹਨਾਂ ਦੇ ਘਰ ਥਾਣਾ ਮਕਬੂਲਪੁਰਾ ਪੁਲਿਸ, SHO ਸਾਹਿਬ ਅਤੇ ਐਕਸਾਈਜ਼ ਪੁਲਿਸ ਵੱਲੋਂ ਸਾਂਝੀ ਰੇਡ ਕੀਤੀ ਗਈ, ਜਿਸ ਵਿੱਚ ਤਕਰੀਬਨ 9 ਕੇਸ ਜਿਹੜੇ ਆ ਉਹ ਕੈਸ਼ ਸ਼ਰਾਬ ਦੇ ਬਰਾਮਦ ਕੀਤੇ ਗਏ, 6 ਕੇਸ ਜਿਹੜੇ ਆ ਗੋਲਡ, ਕਿੰਗ ਗੋਲਡ ਸ਼ਰਾਬ ਉਹਦੇ ਬਰਾਮਦ ਕੀਤੇ ਗਏ, ਇਵੇਂ ਹੀ 6 ਕੇਸ ਜਿਹੜੇ ਆ Royal Stag, Royal Challenge brand ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਜੀ।
ਸਰ, ਹੋਰ ਵੀ ਕੋਈ ਨਸ਼ਾ ਵਗੈਰਾ ਜਾਂ ਇਹਨਾਂ ਦੇ ਕੋਈ ਪਾਸੋਂ ਬਰਾਮਦ ਕੀਤਾ ਗਿਆ?
ਨਹੀਂ, ਫਿਲਹਾਲ ਜਿਹੜੀ ਇਹ ਸ਼ਰਾਬ ਦੀ ਰਿਕਵਰੀ ਹੋਈ ਹੈ, ਜਿਹੜੇ ਤੁਹਾਨੂੰ ਮੈਂ ਦੱਸੇ ਆ ਕੇਸ, ਟੋਟਲ ਤਕਰੀਬਨ 250 ਪੇਟੀਆਂ ਤੋਂ ਵੱਧ ਬਣਦੀ ਹੈ, 250 ਬੋਤਲਾਂ ਤੋਂ ਵੱਧ ਮਤਲਬ ਰਿਕਵਰੀ ਹੋਈ ਹੈ।
ਐਸੀ।
ਫੜੀ ਗਈ ਸ਼ਰਾਬ ਨੂੰ?
ਮੋਸਟਲੀ ਜਿਹੜੀਆਂ PML ਹੈ, ਜਿਹੜੀ ਮਤਲਬ ਦੇਸੀ ਸ਼ਰਾਬ ਆਪਾਂ ਜਿਹਨਾਂ ਨੂੰ ਕਹਿ ਦਿੰਦੇ ਹਾਂ, ਜਿਹੜੀ ਸਸਤੀ, ਮਤਲਬ ਆਮ ਗਰੀਬ ਵਰਗ ਦੇ ਲੋਕ ਜਿਹੜੇ ਪੀਂਦੇ ਨੇ, ਉਹ ਸ਼ਰਾਬ ਹੈ PML ਜਿਹਨੂੰ ਆਪਾਂ ਕਹਿ ਦਿੰਦੇ ਹਾਂ ਐਕਸਾਈਜ਼ ਦੀ ਲੈਂਗੁਏਜ ਦੇ ਵਿੱਚ।
ਕੀ ਕਾਰਵਾਈ ਕੀਤੀ ਜਾਵੇਗੀ?
ਜੀ, ਇਹਨਾਂ ਦੋਨਾਂ ਦੇ ਖਿਲਾਫ ਜਿਹੜਾ ਥਾਣਾ ਮਕਬੂਲਪੁਰਾ ਪੁਲਿਸ ਸਟੇਸ਼ਨ ਵਿਖੇ ਜਿਹੜਾ ਐਕਸਾਈਜ਼ ਐਕਟ ਦੇ ਤਹਿਤ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ ਜੀ।